ਪਟਿਆਲੇ ਵਿਖੇ ਬੜਾ ਛੇਤੀ ਸੱਦਾ ਪੱਤਰ ਦਿੱਤਾ ਗਿਆ ਸੀ, ਫੇਰ ਵੀ ਭਾਰੀ ਗਿਣਤੀ ਦੇ ਵਿੱਚ ਕਰਮਚਾਰੀ ਦਲ, ਜੋ ਕਿ ਲੋਕਾਂ ਦੀ ਤੇ ਜਿੱਥੇ ਪਬਲਿਕ ਦੀ, ਮੁਲਾਜ਼ਮਾਂ ਦੀ ਸੇਵਾ ਕਰਦਾ, ਉਹਦੇ ਵਿੱਚ ਅੱਜ ਅਸੀਂ ਕੁਝ ਫੈਸਲੇ ਕੀਤੇ ਸੀ ਤੇ ਜਿਹਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦੀਆਂ ਲਟਕਦੀਆਂ ਮੰਗਾਂ, ਉਹਨਾਂ ਪ੍ਰਤੀ ਡੀਸੀ ਦੇ ਰਾਹੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣ ਸੰਬੰਧੀ ਉਹ ਬੜਾ ਜਲਦੀ ਹੁਣ ਅਸੀਂ ਝੰਡੇ ਦੀ ਰਸਮ ਕਰਤੀ ਹੈ। ਇੱਥੇ ਆਏ ਸਾਲ ਦੀ ਤਰ੍ਹਾਂ ਝੰਡਾ ਬਦਲ ਕੇ ਨਵਾਂ ਲਾਇਆ ਜਾਂਦਾ ਤੇ ਡੀਸੀ ਸਾਹਿਬ ਨੂੰ ਮਿਲਣ ਲਈ ਕਰਮਚਾਰੀ ਦਲ ਦੇ ਸਾਰੇ ਸਮੂਹ ਵਰਕਰ ਅਸੀਂ ਉੱਥੇ ਮੰਗ ਪੱਤਰ ਦੇਣ ਜਾ ਰਹੇ ਹਾਂ, ਪੂਰੀ ਉਹਦੇ ਰਹਿਨਮਾਈ ਹੇਠ, ਤਾਂ ਕਿ ਕੋਈ ਹੁੱਲੜਬਾਜੀ ਨਾ ਹੋਵੇ ਤੇ ਡੀਸੀ ਸਾਹਿਬ ਦੇ ਰਾਹੀਂ ਪੰਜਾਬ ਸਰਕਾਰ ਦੇ ਕੰਨਾਂ ਦੇ ਵਿੱਚ, ਜਿਵੇਂ ਕਿ ਬੜੇ ਲੰਬੇ ਸਮੇਂ ਤੋਂ ਠੇਕੇਦਾਰੀ ਸਿਸਟਮ, ਆਊਟਸੋਰਸਿੰਗ, ਠੇਕੇਦਾਰਾਂ ਨੇ ਜਿਹੜੇ ਆਮ ਵਿਅਕਤੀ ਦਾ ਜਿਹੜਾ ਨਾਸ ਮਾਰਿਆ, ਬੜੀ ਵੱਡੀ ਘਟਨਾ ਕਈ ਥਾਂ ਵਾਪਰੀ ਹੈ। ਲੜਾਈ ਝਗੜੇ, ਸਮੇਂ ਸਿਰ ਪੇਮੈਂਟ ਨਹੀਂ ਦੇਣੀ, ਜਾਂ ਜੀ ਕਰਨਾ ਵਰਕਰ ਨੂੰ ਹਟਾ ਦੇਣਾ ਤੇ ਅਫਸਰਸ਼ਾਹੀ ਇਹਨਾਂ ਨਾਲ ਮਿਲੀ ਹੋਈ ਹੈ। ਜਦੋਂ ਪੈਸੇ ਹੀ ਸਰਕਾਰ ਨੇ ਦੇਣੇ ਆ, ਕਿਉਂ ਨਾ ਉਸ ਮੁਲਾਜ਼ਮ ਦੀ ਜੇਬ ਦੇ ਵਿੱਚ ਸਿੱਧੇ ਪੈਸੇ ਜਾਣ? ਭਾਵੇਂ ਜੇ ਇੱਕ ਠੇਕੇਦਾਰ ਹੈ, ਠੇਕੇਦਾਰ ਨੇ ਤਾਂ ਇੱਕ ਲੁੱਟ ਦਾ ਜਰੀਆ ਬਣਾਇਆ, ਧਮਕੀਆਂ ਦਿੰਦੇ ਨੇ। ਜਿਹੜੀ ਅਫਸਰਸ਼ਾਹੀ ਸਾਡੇ ਮੁਲਾਜ਼ਮਾਂ ਤੋਂ ਕੰਮ ਲੈਂਦੀ ਆ, ਉਹ ਸਿੱਧਮ ਸਿੱਧੀ ਪੇਮੈਂਟ ਕਰੇ, ਠੇਕੇਦਾਰੀ ਸਿਸਟਮ ਬੰਦ ਕਰਕੇ ਜਿਹੜੇ ਵਿਕਾਸ ਦੇ ਕੰਮ ਚੱਲਦੇ ਆ, ਉਹਨੂੰ ਤੇਜ਼ੀ ਲਿਆਉਣ ਲਈ ਪੂਰਾ ਪੈਸਾ ਸਾਡੇ ਮੁਲਾਜ਼ਮਾਂ ਦੀ ਜੇਬਾਂ 'ਚ ਪੈਣਾ ਚਾਹੀਦਾ। ਇੱਕ ਕੰਮ ਇੱਕ ਪੇ ਚਾਹੀਦੀ ਆ। ਇੱਕ ਬੰਦਾ 45,000 ਰੁਪਈਆ ਲੈ ਰਿਹਾ, ਇੱਕ ਬੰਦੇ ਦੇ ਕੋਲੇ 8000 ਪੱਲੇ ਪੈਂਦਾ, ਪਰ ਉਹਨਾਂ ਦੇ ਬੱਚਿਆਂ ਦਾ ਭਵਿੱਖ, ਉਹਨਾਂ ਦੀ ਤੰਦਰੁਸਤੀ ਲਈ ਉਹ ਕਿੱਥੋਂ ਐਡਾ ਮੈਡੀਕਲ ਦਾ ਜਾਂ ਕਾਸੀ ਦਾ ਇੰਤਜ਼ਾਮ ਕਰ ਸਕਦੇ ਆ? ਪੰਜਾਬ ਦੀ ਸਰਕਾਰ ਨੇ ਵਾਅਦਾ ਕੀਤਾ ਸੀ, ਬਣਸਾਰ ਮੁਲਾਜ਼ਮਾਂ ਦੇ ਹਰਾ ਪੈੱਨ ਨਾਲ ਅਸੀਂ ਮੰਗਾਂ ਜਿਹੜੀਆਂ ਪ੍ਰਵਾਨ ਕਰਾਂਗੇ, ਪਰ ਬੜੇ ਦੁੱਖ ਦੀ ਗੱਲ ਹੈ, ਉਲਟੀਆਂ ਜਦੋਂ ਮੰਗ ਪੱਤਰ ਦੇਣ ਜਾਂਦੇ ਨੇ, ਟੀਚਰਾਂ ਦੇ, ਪੜ੍ਹਿਆਂ ਲਿਖਿਆਂ ਦੇ, ਵੱਖੋ ਵੱਖ ਮਹਿਕਮੇ ਦੇ ਮੁਲਾਜ਼ਮਾਂ ਦੇ ਡਾਂਗਾਂ ਮਾਰ ਕੇ ਉਹਨਾਂ ਨੂੰ ਪਿੱਛੇ ਹਟਾਇਆ ਜਾਂਦਾ। ਬੜੀ ਇੱਕ ਤਰ੍ਹਾਂ ਦੀ ਨਿੰਦਣਯੋਗ ਗੱਲ ਹੈ ਇਹ। ਨਾ ਤਾਂ ਕੋਈ ਵਿਕਾਸ ਹੀ ਹੋਇਆ, ਨਾ ਮੁਲਾਜ਼ਮਾਂ ਦੀ ਝੋਲੀ 'ਚ ਕੋਈ ਪੈਸਾ ਪਿਆ। ਦੂਜੇ ਪਾਸੇ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਡਿਊ ਨੇ ਤੇ ਪੈਨਸ਼ਨਰਾਂ ਦਾ, ਜਿਹੜੇ ਸਾਡੇ ਬਜ਼ੁਰਗ ਹੋ ਚੁੱਕੇ, ਉਹਨਾਂ ਦੇ ਏਰੀਅਰ ਪਏ ਨੇ, ਕੋਈ ਤਰੱਕੀਆਂ ਨਹੀਂ, ਕੋਈ ਪ੍ਰਮੋਟ ਨਹੀਂ ਹੈ। ਤਾਂ ਕਿ ਵੱਖੋ ਵੱਖ ਮਹਿਕਮੇ ਦੇ ਵਿੱਚ ਭਰਤੀ ਦਾ ਸਿਸਟਮ ਖੁੱਲ੍ਹੇ ਤੌਰ ਤੇ ਖੋਲ੍ਹਿਆ ਜਾਵੇ, ਜਿਹੜੇ ਸਾਡੇ ਪੁਰਾਣੇ ਮੁਲਾਜ਼ਮ ਆ ਉਹਨਾਂ ਨੂੰ ਪ੍ਰਮੋਟ ਕਰਕੇ ਉਹਨਾਂ ਦੇ ਹੱਕ ਹੈ ਜਿਹੜੇ ਦਿੱਤੇ ਜਾਣ, ਤਾਂ ਕਿ ਪੂਰੀ ਰਫ਼ਤਾਰ ਦੇ ਨਾਲ ਪੰਜਾਬ ਦਾ ਵਿਕਾਸ ਹੋ ਸਕੇ। ਅਸੀਂ ਇਸ ਸਰਕਾਰ ਦੀ ਨਿੰਦਿਆ ਕਰਦੇ ਹਾਂ। ਨਾ ਕਦੇ ਕਰਮਚਾਰੀ ਦਲ ਦੇ ਬਹੁਤ ਵਾਰੀ ਮੰਗ ਪੱਤਰ ਭੇਜੇ ਨੇ, ਸਾਨੂੰ ਕਦੇ ਕਿਸੇ ਮੰਗ ਪੱਤਰ ਦੇ ਰਾਹੀਂ ਸਾਡੇ ਦਾ ਕੋਈ ਜਵਾਬ ਨਹੀਂ ਆਇਆ। ਪੰਜਾਬ ਦਾ ਚੀਫ ਸੈਕਟਰੀ ਵੀ ਸੁੱਤਾ ਪਿਆ, ਡਾਇਰੈਕਟਰ ਨੇ ਜਿਹੜੇ ਉਹ ਵੀ ਸੁੱਤੇ ਪਏ ਨੇ। ਹੁਣ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੂੰ, ਸਾਰੀਆਂ ਇਕੱਠੀਆਂ ਹੋ ਕੇ ਇਹਨਾਂ ਨੂੰ ਸੈਕਟਰੀਏਟ ਦੇ ਵਿੱਚ ਘੇਰੀਏ, ਸਮਾਂ ਬੰਦ ਕਰਕੇ ਇੱਕ ਟਾਈਮ ਫਿਕਸ ਕਰਕੇ ਪੰਜਾਬ ਦੇ ਵਿੱਚ ਪੂਰਾ ਮੁਲਾਜ਼ਮ ਇਕੱਠਾ ਹੋ ਕੇ ਸਾਰੀਆਂ ਜਥੇਬੰਦੀਆਂ, ਜੇ ਕਿ ਸਾਨੂੰ ਕੋਈ ਮੈਸੇਜ ਦਿੰਦੀ ਹੈ ਕੋਈ ਜਥੇਬੰਦੀ, ਅਸੀਂ ਪਹਿਲ ਦੇ ਤੌਰ ਤੇ ਕਰਮਚਾਰੀ ਦਲ ਆਪਣੇ ਵਰਕਰ ਲੈ ਕੇ ਪਹੁੰਚੂਗਾ। ਤੇ
ਅੱਜ ਭਾਗੜਾਣਾ ਦਲ ਵੱਲੋਂ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮਕਸਦ ਹੈ ਜੀ?
ਅੱਜ ਕਰਮਚਾਰੀ ਦਲ ਪੰਜਾਬ ਭਾਗੜਾਣਾ ਦੀ ਵਿਸ਼ੇਸ਼ ਮੀਟਿੰਗ ਯੂਨਿਟ ਦੇ ਹੈੱਡ ਆਫਿਸ ਪਟਿਆਲਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਸੂਬਾ ਪ੍ਰਧਾਨ, ਸਾਡੇ ਸੂਬਾ ਜਰਨੈਲ ਸਰਦਾਰ ਕਰਮਜੀਤ ਸਿੰਘ ਭਾਗੜਾਣਾ ਜੀ ਨੇ ਸ਼ਿਰਕਤ ਕੀਤੀ। ਇਸ ਦੇ ਵਿੱਚ ਸਭ ਤੋਂ ਪਹਿਲਾਂ ਬਰਸਾਤਾਂ ਕਾਰਨ ਸਾਡੀ ਜਿਹੜੀ ਝੰਡਾ ਹੀ ਸੀ ਉਹ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਉਹ ਨਵਾਂ ਝੰਡੇ ਦੀ ਅੱਜ ਰਸਮ ਅਦਾ ਕੀਤੀ ਗਈ। ਤੇ ਸਾਡੇ ਐਸਡੀਓ ਸਾਹਿਬ ਇੱਕ ਇੱਥੇ B&R ਤੋਂ ਪ੍ਰਮੋਟ ਹੋਏ ਹੈ, ਸਾਡੇ ਬੜੇ ਪਿਛਲੇ ਲੰਮੇ ਸਮੇਂ ਤੋਂ ਸਾਡੇ ਜਥੇਬੰਦੀ ਦੇ ਮੈਂਬਰ ਹੈ, ਤੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਇਸ ਤੋਂ ਇਲਾਵਾ ਮਾਨ ਸਰਕਾਰ ਨੂੰ ਬਣਿਆ ਤਕਰੀਬਨ 3 ਸਾਲ ਹੋ ਗਏ। ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਾਲ, ਮੁਲਾਜ਼ਮਾਂ ਨਾਲ ਖਾਸ ਤੌਰ ਤੇ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ। ਸਭ ਤੋਂ ਪਹਿਲਾਂ ਵਾਅਦਾ ਜੋ ਕੀਤਾ ਗਿਆ ਸੀ ਕਿ ਠੇਕਾ ਆਧਾਰਿਤ ਕੰਮ ਹੈ, ਆਊਟਸੋਰਸਿਸ ਕੰਮ ਹੈ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਹਿੰਦਾ ਮੈਂ ਕੁਰਸੀ ਤੇ ਬੈਠਣ ਸਾਰ ਹੀ ਮੇਰਾ ਜਿਹੜਾ ਹਰਾ ਪੈਨ ਹੈ ਇਹਨਾਂ ਨੂੰ ਰੈਗੂਲਰ ਕਰਨ ਲਈ ਚਲੇਗਾ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਮਾਨ ਸਾਹਿਬ ਨੇ ਕਲਮ ਤਾਂ ਕੀ ਚਲਾਉਣੀ ਸੀ, ਸਗੋਂ ਲਾਲ ਪੈਨ ਰਾਹੀਂ ਜਿੰਨੀਆਂ ਵੀ ਸਾਡੀਆਂ ਰੈਗੂਲਰ ਮੁਲਾਜ਼ਮਾਂ ਦੀਆਂ ਕੋਈ ਡਿਊ 1/1/16 ਤੋਂ ਜੋ ਪੇ ਕਮਿਸ਼ਨ ਸੀਗਾ ਉਹ ਵੀ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ। ਤੇ ਸਾਡੀ ਜਿਹੜੀਆਂ ਡੀਏ ਡਿਊ ਹੈ, 12% ਤਾਂ ਡਿਊ ਹੈ ਹੀ ਹੈ ਜੋ ਅਨਾਉਂਸਮੈਂਟ ਆਪਣੀ ਸੈਂਟਰ ਸਰਕਾਰ ਨੇ ਕਰਿਆ ਹੋਇਆ ਪਹਿਲਾਂ ਹੀ, ਤੇ ਇੱਕ ਹੋਰ ਡਿਊ ਜੁਲਾਈ ਤੋਂ ਹੋਰ ਡਿਊ ਹੈ। ਤੇ ਇਹ ਸਾਰੀਆਂ ਜਿਹੜੀਆਂ ਕਿਸ਼ਤਾਂ ਹੁਣ ਤੱਕ ਡੀਏ ਦੀਆਂ ਹੁਣ ਤੱਕ ਨਹੀਂ ਦਿੱਤੀਆਂ, ਤੇ ਜੋ ਕਿ ਮਹਿੰਗਾਈ ਹੈ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਮੁਲਾਜ਼ਮ ਵਰਗ ਜਿਹੜਾ ਹੈ ਪੀਸ ਰਿਹਾ। ਤੇ ਮੈਂ ਕਹਿਣਾ ਚਾਹੁੰਦਾ ਮਾਨ ਸਰਕਾਰ ਨੂੰ ਕਿ ਜਿਹੜਾ ਮੁਲਾਜ਼ਮ ਹੈ ਇੱਕ ਰੀੜ੍ਹ ਦੀ ਹੱਡੀ ਹੁੰਦੇ ਹੈ, ਤੇ ਇਹਨਾਂ ਨੇ ਹੀ ਤੁਹਾਡੀ ਜਿਹੜੀ ਪਾਲਿਸੀਆਂ ਉਹ ਪ੍ਰਚਾਰ ਕਰਨਾ ਹੁੰਦਾ।
ਲੇਕਿਨ ਜੇ ਮੁਲਾਜ਼ਮ ਹੀ ਤੁਹਾਡਾ ਦੁਖੀ ਹੈ, ਜੇ ਇੱਕ ਘਰ ਦਾ ਤੁਹਾਡੇ ਨੌਕਰ ਆਪਣਾ ਦੁਖੀ ਹੋਵੇ ਨਾ ਪਰਿਵਾਰ ਦੇ ਵਿੱਚ, ਤਾਂ ਜੇ ਨੌਕਰ ਨੂੰ ਇਹਦੀ ਤਨਖਾਹਾਂ ਸਹੀ ਢੰਗ ਨਾਲ ਮਿਲਦੀਆਂ, ਤਾਂ ਉਹ ਮੇਰਾ ਖਿਆਲ ਹੈ ਵੀ ਆਪਣੇ ਮਾਲਕ ਦੀ ਸੇਵਾ ਨਹੀਂ ਕਰ ਸਕਦਾ। ਸੋ ਸਾਡਾ ਵੀ ਇਹੀ ਹਾਲ ਹੈ ਕਿ ਅਸੀਂ ਨੌਕਰ ਹੈ ਸਰਕਾਰ ਦੇ। ਨੌਕਰੀ ਦੌਰਾਨ ਸਾਡੀਆਂ ਜਿਹੜੀਆਂ ਪਾਬੰਦੀਆਂ ਬਹੁਤ ਸਾਰੀਆਂ ਹੁੰਦੀਆਂ, ਅਸੀਂ ਕੋਈ ਨਿਯਮ ਦੇ ਤਹਿਤ ਅਸੀਂ ਨੌਕਰੀ ਕਰਨੀ ਹੁੰਦੀ ਹੈ, ਪਰ ਜੋ ਇਹਨਾਂ ਦੀਆਂ ਪਾਲਿਸੀਆਂ ਫਿਰ ਉਹ ਵੀ ਅਸੀਂ ਇਸ ਤਰ੍ਹਾਂ ਇਹੀ ਨੀਤ ਨਾਲ ਹੋਣਗੀਆਂ ਜੋ ਇਹ ਪਾਲਿਸੀਆਂ ਲੈ ਕੇ ਆਉਂਦੇ ਆ, ਕਿਉਂਕਿ ਪਹਿਲਾਂ ਹੀ ਇਹਨਾਂ ਦੀਆਂ ਮਾੜੀਆਂ ਨੀਤੀਆਂ ਤੇ ਅਸੀਂ ਵੀ ਫਿਰ ਆਪਣੀ ਉਸੇ ਸੋਚ ਨੂੰ ਲੈ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਇਹ ਨਾ ਸੋਚੇ ਵੀ ਅਸੀਂ ਰਾਜ ਕਰ ਲਿਆ ਤੇ ਅੱਗੇ ਨੂੰ ਅਸੀਂ ਫੇਰ ਇਸੀ ਤਰ੍ਹਾਂ ਝੂਠ ਬੋਲ ਕੇ ਇਸੀ ਤਰ੍ਹਾਂ ਉਹ ਕਰ ਲਏ। ਗੁੰਮਰਾਹ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹੁਣ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਉਹ ਯੁੱਗ ਹੈ ਤੇ ਹਰ ਇੱਕ ਵਰਗ ਹੈ ਜੋ, ਚਾਹੇ ਕੋਈ ਕਿਸਾਨ ਵਰਗ ਹੈ, ਚਾਹੇ ਕੋਈ ਮਜ਼ਦੂਰ ਵਰਗ ਹੈ, ਚਾਹੇ ਕੋਈ ਆਪਣਾ ਲੇਬਰ ਤਬਕਾ, ਮੁਲਾਜ਼ਮ ਵਰਗ ਹੈ, ਇਹ ਸਾਰੇ ਹੁਣ ਪੜ੍ਹੇ ਲਿਖੇ ਹੈ, ਜਾਗਰੂਕ ਹੋ ਚੁੱਕੇ ਹੈ। ਇਹ ਜਿਹੜੇ ਲਾਰੇ ਹੈ ਜਾਂ ਝੂਠੇ ਵਾਅਦੇ ਹੈ, ਇਹਨਾਂ ਨਾਲ ਹੁਣ ਸਰਕਾਰ ਆਪਣਾ ਕੰਮ ਨਹੀਂ ਚਲਾ ਸਕਦੀ। ਇਹਨਾਂ ਦਾ ਤੋਰੀ ਫੁਲਕਾ ਵਧੀਆ ਚੱਲ ਗਿਆ, 3 ਸਾਲ ਹੋ ਗਏ ਚੱਲ ਰਿਹਾ, ਪਰ ਇਹਨਾਂ ਨੂੰ ਇਹ ਆਪਣਾ ਬਿਸਤਰਾ ਗੋਲ ਸਮਝਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੁਖੀ ਹੋਈ ਪਈ ਹੈ, ਪਬਲਿਕ ਦੁਖੀ ਹੋਈ ਪਈ ਹੈ, ਇਹਨਾਂ ਦੇ ਕੋਈ ਵਿਕਾਸ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਹਰ ਥਾਂ ਤੁਸੀਂ ਦੇਖ ਲਿਓ ਵੀ ਜੇ ਥੋੜ੍ਹੀ ਜਿਹੀ ਦੋ ਚਾਰ ਕਣੀਆਂ ਪੈ ਜਾਣ ਕਿਸੇ ਸ਼ਹਿਰ ਦੇ ਵਿੱਚ, ਇਕੱਲੇ ਮੈਂ ਪਟਿਆਲੇ ਦੀ ਗੱਲ ਨਹੀਂ ਕਰਦਾ, ਕਿਸੇ ਸ਼ਹਿਰ 'ਚ ਜਾ ਕੇ ਦੇਖ ਲਿਓ ਵੀ ਜਿੱਥੇ ਵੀ ਚਾਰ ਕਣੀਆਂ ਪੈ ਗਈਆਂ, ਐਡੇ ਐਡੇ ਖੱਡੇ ਟੋਏ ਪੱਟੇ ਪਏ ਹੈ, ਬੜੇ ਹਾਦਸੇ ਹੋ ਰਹੇ ਹੈ। ਇਸੀ ਤਰ੍ਹਾਂ ਪਸ਼ੂਆਂ ਦੀ ਭਰਮਾਰ ਹੈ, ਇਸੀ ਤਰ੍ਹਾਂ ਕੁੱਤਿਆਂ ਦੀ ਭਰਮਾਰ ਹੈ। ਮੈਂ ਕਹਿੰਦਾ ਵੀ ਹਰ ਇੱਕ ਜਗ੍ਹਾ ਇਹ ਰਿਸਕੀ ਜੀਵਨ ਹੈ ਜਿਹੜਾ ਇਹ ਦੁਨੀਆ ਜਿਹੜੀ ਹੈਗੀ ਹੈ ਪਬਲਿਕ ਇਹ ਬਤੀਤ ਕਰ ਰਹੀ ਹੈ। ਮੈਂ